ਸੰਗਤਾਂ ਪਹੁੰਚ ਚੁੱਕੀਆਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਤੇ ਸਹਿ ਸਹਿ ਉਤਰਨੀਆਂ। ਰਸ਼ ਬੜਾ, ਸਾਰੀ ਟ੍ਰੇਨ ਇੱਥੇ ਵਿਹਲੀ ਹੋ ਜਾਂਦੀ ਹੈ, ਕੋਈ ਦਿੱਕਤ ਪਰੇਸ਼ਾਨੀ ਆਉਂਦੀ ਭਾਵੇਂ ਘੰਟਾ ਇੱਥੇ ਅਰਮਾਨ ਅੱਧਾ ਘੰਟਾ ਆਰਾਮ ਨਾਲ ਉਤਰ ਜਾਓ, ਕੋਈ ਪਰੇਸ਼ਾਨੀ ਹੈ ਗੱਲ ਨਹੀਂ। ਉਤਰਨ ਡੈ ਪਈਆਂ ਸੰਗਤਾਂ। ਸਹਿ ਸਹਿ ਲਾਓ ਸਮਾਨ, ਸਹਿ ਸਹਿ ਜੇ
ਗਾਂਧੀ ਥੱਲੇ।
ਸਾਰੇ ਸਾਰੇ ਸਮਾਨ ਲਓ, ਸਾਰੇ ਸਾਰੇ ਲਾਓ ਸਮਾਨ। ਬਹੁਤ ਜ਼ਿਆਦਾ ਸੰਗਤਾਂ, ਸਾਰੀ ਮਤਲਬ ਟ੍ਰੇਨ ਜਿਹੜੀ ਹਜ਼ੂਰ ਸਾਹਿਬ ਤੋਂ, ਅੰਮ੍ਰਿਤਸਰ ਤੋਂ ਹਜ਼ੂਰ ਸਾਹਿਬ ਆਉਂਦੀ ਆ ਤੇ ਸੰਗਤਾਂ ਪਹੁੰਚ ਰਹੀਆਂ ਧੜਾ ਧੜ। ਫੁੱਫੜ ਵੀ ਉਤਰ ਗਿਆ ਲੈ ਕੇ ਬੈਗ ਆਪਣਾ। ਪਹੁੰਚ ਗਏ ਫੁੱਫੜ ਜੀ? ਪਹੁੰਚ ਗਏ ਜੇ? ਪਹੁੰਚ ਗਏ, ਪਹੁੰਚ ਗਏ। ਲਾਏ ਇਹ ਪਹੁੰਚ ਗਏ ਜੇ। ਅਜੇ ਸਾਡੇ ਬੜੇ ਮਤਲਬ ਸੰਗਤ ਉਤਰਨ ਡਈ ਵਿੱਚੋਂ ਅਜੇ, ਮੈਂ ਰਸ਼ ਜ਼ਿਆਦਾ ਪੈ ਗਿਆ, ਰਸ਼ ਜ਼ਿਆਦਾ ਪੈ ਗਿਆ। ਆਹ ਵੇਖੋ ਜਵਾਕ ਸਾਡੇ ਪੂਰੀ ਮਸਤੀ ਕਰਨ ਡੇ ਆ। ਸਮਾਨ ਹੀ ਆ ਸਾਰੇ ਜਵਾਕਾਂ ਤੱਕ ਵੀ ਆਪੋ ਆਪਣਾ ਫੜਾਇਆ, ਜਿਹੜਾ ਆਪਣਾ ਸਮਾਨ ਆਪ ਰੱਖੇ। ਲਓ ਵੀ ਸੰਗਤ ਪਹੁੰਚ ਗਈ, ਬਹੁਤ ਟ੍ਰੇਨ ਮਤਲਬ ਸਾਰੀ ਫੁੱਲ ਫੁੱਲ ਹੀ ਆਈ। ਬਾਕੀ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਕਰਾਉਂਦੇ ਜਾ ਕੇ, ਪਵਿੱਤਰ ਧਰਤੀ ਦੇ ਦਰਸ਼ਨ ਹੋਏ ਆ। ਸਟੇਸ਼ਨ ਤੋਂ ਨਿਕਲਦਿਆਂ ਸਾਰੀ ਤੁਹਾਨੂੰ ਬਾਬਾ ਜੀ ਦੀਆਂ ਬੱਸਾਂ ਲੈਣ ਵਾਸਤੇ ਪਹੁੰਚ ਜਾਂਦੀਆਂ। ਬਹੁਤ ਜ਼ਿਆਦਾ ਬੱਸ ਹੁੰਦੀ, ਕੋਈ ਇੱਕ ਅੱਧੀ ਨਹੀਂ, ਕੋਈ ਹੌਸਲੇ ਨਾਲ ਮਤਲਬ ਤੁਸੀਂ ਟ੍ਰੇਨ 'ਚ ਵੀ ਹੌਸਲੇ ਨਾਲ ਉਤਰ ਗਏ, ਬੱਸ ਵਿੱਚ ਵੀ ਹੌਸਲੇ ਨਾਲ ਉਤਰ ਕੇ ਚੜ੍ਹ ਸਕਦੇ। ਕੋਈ ਜ਼ਬਰ ਮਤਲਬ ਕਾਹਲੀ ਨਹੀਂ ਹੈਗੀ ਵੀ ਮਤਲਬ ਆਪਾਂ ਛੇਤੀ ਛੇਤੀ ਚੜ੍ਹਨਾ, ਸਾਨੂੰ ਸ਼ਾਇਦ ਸੀਟ ਨਾ ਮਿਲੇ, ਬੱਸ ਨਾ ਮਿਲੇ। ਬਹੁਤ ਜ਼ਿਆਦਾ ਕਿਰਪਾ ਬਾਬਾ ਜੀ ਦੀ ਇੱਥੋਂ, ਬਹੁਤ ਜ਼ਿਆਦਾ ਬੱਸਾਂ ਖੜੀਆਂ, ਮਤਲਬ ਆਰਾਮ ਨਾਲ ਜਾਓ, ਆਰਾਮ ਨਾਲ ਉਤਰੋ, ਜ਼ਰੂਰਤ ਕਰਨੀ ਹੋਵੇ। ਆਵੇ ਸੰਤ ਬਾਬਾ ਨਿਧਾਨ ਸਿੰਘ ਜੀ, ਗੁਰਦੁਆਰਾ ਲੰਗਰ ਸਾਹਿਬ ਹਜ਼ੂਰ ਸਾਹਿਬ ਨਾਂਦੇੜ। ਬਹੁਤ ਬਹੁਤ ਮਤਲਬ ਜਿੱਥੋਂ ਜਿੱਥੋਂ ਦੀਆਂ ਬਹੁਤ ਜ਼ਿਆਦਾ ਬੱਸਾਂ ਖੜੀਆਂ। ਮਤਲਬ ਪਹੁੰਚ ਚੁੱਕੇ ਆ, ਮਤਲਬ ਕੋਈ ਇੱਥੇ ਪਰੇਸ਼ਾਨੀ ਦਿੱਕਤ ਨਹੀਂ ਹੈਗੀ। ਆਪਾਂ ਰੇਲਵੇ ਸਟੇਸ਼ਨ ਉਤਰਿਆ, ਨਾਲ ਹੀ ਉਤਰਦਿਆਂ ਸਾਰ ਸਾਨੂੰ ਬੱਸ ਦਾ ਸਫ਼ਰ ਮਾਰ ਦਿਓ, ਬੱਸਾਂ ਦੇ ਕੈਮਰਾ ਮਾਰੋ।
ਚਾਰ ਨੰਬਰ ਤੇ, ਚਾਰ ਨੰਬਰ ਤੇ ਪਲੇਟਫਾਰਮ ਚਾਰ ਨੰਬਰ।
ਜਿੰਨੀ ਮਰਜ਼ੀ ਸੰਗਤ ਹੋਏ, ਕੋਈ ਪਰੇਸ਼ਾਨੀ, ਮਾਲਕ ਦੀ ਬਹੁਤ ਜ਼ਿਆਦਾ ਕਿਰਪਾ। ਰਾਹ ਵਿੱਚ ਵੀ ਮੰਗ ਸੰਗਤ ਸਹਾਈ ਹੋ ਗਏ, ਮਾਲਕ ਨਾਲ ਕਿਰਪਾ ਕੀਤੀ। ਲੰਗਰ ਖਾਣ ਪੀਣ ਦੀ ਕਿਸੇ ਚੀਜ਼ ਦੀ ਸਾਨੂੰ ਵਸਤੂ ਦੀ ਮਤਲਬ ਮਹਾਰਾਜ ਜੀ ਨੇ ਘਾਟ ਨਹੀਂ ਆਉਣ ਦਿੱਤੀ। ਅੱਜ ਬਾਬਾ ਨਿਧਾਨ ਸਿੰਘ ਸਰਾਂ ਪਹੁੰਚ ਚੁੱਕੇ ਆ। ਕੋਈ ਹਰ ਇੱਕ ਚੀਜ਼ ਇੱਥੇ ਲਿਖੀ ਹੋਈ ਆ ਸੰਤ ਬਾਬਾ ਨਿਧਾਨ ਸਿੰਘ ਜੀ। ਜੇ ਤੁਸੀਂ ਕਮਰਾ ਲੈਣਾ ਹੋਵੇ, ਇੱਕ ਦਿਨ ਦਾ ਕਿਰਾਇਆ ਚਾਰ ਸੌ ਰੁਪਈਆ। ਪੁੱਛਣ ਦੀ ਵੀ ਲੋੜ ਨਹੀਂ, ਟਾਈਮ ਦਿੱਤਾ ਉਹਨਾਂ ਨੇ, ਸਾਰਾ ਕੁਝ ਦਿੱਤਾ ਹੋਇਆ, ਠੀਕ ਹੈ। ਹਿੰਦੀ ਪੰਜਾਬੀ ਵਿੱਚ ਲਿਖਿਆ। ਸਵੇਰੇ ਦਸ ਵਜੇ ਤੋਂ ਜ਼ਿਆਦਾ ਏਸੀ ਰੂਮ ਮਿਲ ਜਾਂਦੇ ਆ। ਜਿੱਦਾਂ ਤੁਸੀਂ ਮਤਲਬ ਰਹਿਣਾ, ਐਨ ਆਰ ਆਈ ਰਹਿਣਾ, ਬਾਬਾ ਬੁੱਢਾ ਜੀ ਸਰਾਂ ਰਹਿਣਾ, ਜਿੱਥੇ ਤੁਸੀਂ ਰਹਿਣਾ, ਜਗ੍ਹਾ ਜਗ੍ਹਾ ਬਹੁਤ ਵਧੀਆ। ਤੇ ਬਾਕੀ ਅਗਲੀ ਗੱਲ ਤੁਹਾਨੂੰ ਦੱਸਦੇ ਆ, ਕਮਰੇ ਵਿਖਾਉਣੇ ਤੁਹਾਨੂੰ ਵੀ। ਦੁਬਾਰਾ ਲੰਗਰ ਸਾਹਿਬ ਪਹੁੰਚ ਚੁੱਕੀਆਂ ਸੰਗਤਾਂ, ਕਰ ਲਓ ਦਰਸ਼ਨ। ਇੱਥੇ ਵੇਖ ਲਓ ਲੰਗਰ ਦਾ ਕੋਈ ਬਾਬੇ ਦਾ ਮੈਂ ਵੀ ਕੁਛ ਕਹਿ ਨਹੀਂ ਸਕਦੇ, ਇੰਨਾ ਸ਼ੁਕਰਾਨਾ ਕਰ ਸਕਦੇ ਵੀ ਇੰਨੀ ਸੇਵਾਦਾਰ ਸੇਵਾ ਕਰਦੀ, ਇੰਨੀ ਸੰਗਤ ਸੇਵਾ ਕਰਦੀ ਆ ਬਹੁਤ ਜ਼ਿਆਦਾ। ਤੇ ਬਾਬੇ ਦਾ ਲੰਗਰ ਸਾਹਿਬ, ਗੁਰਦੁਆਰਾ ਸਾਹਿਬ, ਜਿੱਥੇ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ। ਬਹੁਤ ਹੀ ਮਤਲਬ ਤੁਹਾਨੂੰ ਨਿਮਰਤਾ ਸਾਹਿਬ ਲੰਗਰ ਛਕਾਇਆ ਜਾਂਦਾ ਤੇ ਨਿਮਰਤਾ ਸਹਿ ਹੀ ਛਕਣਾ ਚਾਹੀਦਾ। ਉਨਾ ਹੀ ਸਾਨੂੰ ਲੰਗਰ ਛਕਣਾ ਚਾਹੀਦਾ ਜਿੰਨੀ ਕੁ ਸਾਡੀ ਲੋੜ ਆ, ਜੂਠ ਨਹੀਂ ਛੱਡਣੀ ਚਾਹੀਦੀ। ਇਹ ਆ ਗੁਰਦੁਆਰਾ ਲੰਗਰ ਸਾਹਿਬ। ਬਾਕੀ ਦੀ ਤੁਹਾਨੂੰ ਜਾਣਕਾਰੀ ਨਾਲ ਨਾਲ ਸਾਰੇ ਦੱਸਾਂਗੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਵੀ ਬਣਿਆ ਹੈ ਲੰਗਰ ਸਾਹਿਬ। ਇੱਧਰ ਪ੍ਰਕਾਸ਼ ਹੀ ਮਹਾਰਾਜ ਦਾ, ਤੇ ਮੱਥਾ ਟੇਕ ਕੇ ਤੇ ਨਾਲ ਹੀ ਲੰਗਰ ਛਕੋ। ਇਹ ਪ੍ਰਕਾਸ਼ ਮਹਾਰਾਜ ਸਾਹਿਬ ਦਾ ਇੱਧਰ ਕਰ ਲਓ ਦਰਸ਼ਨ ਜੀ। ਤੇ ਇੱਧਰ ਲੰਗਰ ਬਹੁਤ ਸੋਹਣਾ ਤੇ ਖੁੱਲੀ ਜਗ੍ਹਾ ਵਾਲਾ ਲੰਗਰ ਸਾਹਿਬ। ਆਪਣੀਆਂ ਹੈਗੀਆਂ ਸਰਾਵਾਂ, ਦੇਖੋ ਸਰਾਵਾਂ ਕਿੱਡੀ ਕਿੱਡੀਆਂ ਉੱਚੀਆਂ ਬਣਾਈਆਂ, ਬਹੁਤ ਸੋਹਣੀਆਂ ਸੋਹਣੀਆਂ ਸਰਾਵਾਂ ਦੇ ਥੱਲੇ ਆਓ। ਆਹ ਲੱਗੀਆਂ ਟੈਕਸੀਆਂ, ਜਿੱਦਾਂ ਸਵੇਰੇ ਆਪਾਂ ਨਾਨਕ ਝੀਰੇ ਗੁਰਦੁਆਰਾ ਸਾਹਿਬ ਜਾਣਾ, ਇੱਥੋਂ ਦੋ ਸੌ ਦੱਸਦੇ, ਪਤਾ ਨਹੀਂ ਸਵੇਰੇ ਦੱਸਾਂ ਕਿੰਨੇ ਕਿਲੋਮੀਟਰ ਆ। ਇੱਥੋਂ ਟੈਕਸੀ ਕਰ ਲਈ ਆ ਰਾਤ ਨੂੰ। ਆਹ ਬਾਬਾ ਜੀ ਦੇ ਸਾਹਮਣੇ ਵੇਖੋ। ਬਾਕੀ ਖਾਣ ਪੀਣ ਨੂੰ ਵੇਖੋ, ਪੰਜਾਬੀਆਂ ਨੇ ਫੁੱਲ ਧੱਕ ਪਾਈ ਆ। ਇਹਦੇ ਪੰਜਾਬੀ ਵੀਰਾਂ ਭਰਾਵਾਂ ਦਾ ਸਾਰਾ ਖਾਣ ਪੀਣ, ਪੰਜਾਬੀਆਂ ਕੋਲ ਹੀ ਖਾਣਾ ਚਾਹੀਦਾ। ਤੇ ਸ਼ਹਿਰੀ ਆਪਣਾ ਖਾਣ ਡਿਆ ਪਿਆ। ਕੀ ਸ਼ਹਿਰੀ ਲੈ ਆਏ? ਕੀ ਲਿਆ?
ਚਾਂਪ।
ਚਾਂਪ ਮਲਾਈ। ਸ਼ਹਿਰੀ ਕਹਿੰਦਾ ਮੈਂ ਚਾਂਪ ਮਲਾਈ ਖਾਣੀ ਆ। ਖਾਣਾ ਪੀਣਾ ਵੀ ਪੰਜਾਬੀਆਂ ਨੂੰ ਖਾਓ ਤੇ ਬੜੇ ਬੜੇ ਵਧੀਆ ਬਣਾਏ ਪੰਜਾਬੀਆਂ ਨੇ ਆਣ ਕੇ। ਹਰ ਥਾਂ ਤੇ ਬਾਬੇ ਦੀ ਮਿਹਰ ਆ ਗੁਰੂ ਰਾਮਦਾਸ ਦੀ ਤੇ ਗੁਰੂ ਗੋਬਿੰਦ ਸਾਹਿਬ ਜੀ ਆਣ ਕੇ ਬਹੁਤ ਵਧੀਆ। ਬਾਕੀ ਤੁਹਾਨੂੰ ਦਰਸ਼ਨ ਕਰਾਵਾਂਗੇ, ਜੋ ਮਰਜ਼ੀ ਲਓ ਖਰੀਦੋ। ਆਹ ਸਰਾਵਾਂ ਵੇਖੋ ਕਿਹੜੀਆਂ ਕਿਹੜੀਆਂ ਸੋਹਣੀਆਂ ਬਣੀਆਂ ਪਈਆਂ ਨੇ। ਬਾਕੀ ਅੰਦਰੋਂ ਵਿਖਾ ਲਾਂਗੇ ਤੁਹਾਨੂੰ ਸਵੇਰੇ। ਸੋਹਣੀ ਸੋਹਣੀਆਂ ਜਗ੍ਹਾ। ਆਹ ਟੈਕਸੀਆਂ ਖੜੀਆਂ ਥੱਲੇ, ਤੇ ਟੈਕਸੀ ਵੀ ਕੋਸ਼ਿਸ਼ ਕਰਿਆ ਕਰੋ, ਟੈਕਸੀ ਪਹਿਲਾਂ ਵੇਖ ਕੇ ਉਹਨੂੰ ਪਰਖ ਕੇ ਫਿਰ ਕਰਨੀ ਆਪਾਂ। ਇਹ ਨਹੀਂ ਆਪਾਂ ਕਰ ਲਈ ਟੈਕਸੀ, ਸਵੇਰੇ ਆਪਾਂ ਨੂੰ ਖੰਡਰ ਕਵਾੜਾ ਇਹਦੇ ਨਾਲ ਰਾਹ ਜਾ ਕੇ ਪਰੇਸ਼ਾਨੀ ਹੈ। ਉਹ ਟਾਇਰ ਟੋਪੇ ਓਕੇ ਵਾਲੀ ਤੇ ਬਿਲਕੁਲ ਟੈਕਸੀ ਉਹ ਲੈਣੀ ਆ ਵੀ ਜਿਹੜੀ ਸਾਫ਼ ਸੁਥਰੀ ਆ, ਨਵੀਂ ਨੋ, ਕਿਉਂਕਿ ਆਪਾਂ ਜਦੋਂ ਕਿਰਾਇਆ ਪੂਰਾ ਦੇਣਾ, ਟੈਕਸੀ ਫਿਰ ਆਪਾਂ ਵਧੀਆ ਹੀ ਲੈਣੀ, ਕਿਉਂਕਿ ਸਫ਼ਰ ਲੰਮੇ ਦੇ ਵਿੱਚ ਜਾਣਾ। ਬਾਕੀ ਡਿਟੇਲ ਤੁਹਾਨੂੰ ਗਾਂਹ ਨਹੀਂ ਦੱਸਾਂਗੇ। ਉਹ ਗੰਗਾ ਜਿੱਥੋਂ ਸਵੇਰੇ ਢਾਈ ਵਜੇ ਬਾਬਾ ਜੀ ਖੜਦੇ ਨੇ ਜਲ। ਤੇ ਇਹਦੇ ਨਾਲ ਵੇਖੋ ਆ ਨਦੀ ਆ, ਉਹਦੀ ਨਦੀ ਵਗਦੀ ਆ ਨਾਲ ਨਾਲ, ਵਿਊ ਵੇਖੋ ਨਦੀ ਦਾ। ਆਹ ਵਾ ਮੇਨ, ਇੱਥੋਂ ਬਾਬਾ ਜੀ ਸਵੇਰੇ ਢਾਈ ਵਜੇ ਖੜਦੇ ਜਲ।
ਆਹੋ, ਤਾਂ ਹੀ ਪੌੜੀਆਂ ਲਾਈਆਂ, ਪਾਣੀ ਦਾ ਤਾਂ ਤੱਕ ਆਉਂਦਾ ਪਾਣੀ।
ਤੇ ਬਹੁਤ ਥੱਲੇ ਆ, ਬਹੁਤ ਜਗ੍ਹਾ ਉੱਚੀ ਆ, ਬਹੁਤ ਡੂੰਘੀ ਜਗ੍ਹਾ।
ਬਾਬਾ ਜੀ ਦੀ ਇਸ ਗਾਗਰ ਕੁੰਡ ਤੇ ਇੱਕ ਉਹ ਗਾ ਹਾਂ, ਗਾਗਰ ਦੀ ਸੇਵਾ ਇੱਥੋਂ ਜਾਂਦੀ ਸਵੇਰੇ ਢਾਈ ਵਜੇ।
ਗਾਗਰ ਦੀ ਸੇਵਾ ਜਾਂਦੀ ਆ।
ਆ ਲਾਗੇ ਸਾਹਿਬ ਜੀ ਨਦੀ ਵਗਣ ਡਈ ਆ, ਆ ਨਦੀ ਵਗਣ ਡਈ ਲਾਗੇ, ਬਹੁਤ ਤਗੜੀ ਤੇ ਬੜੀ ਨੀਵੀਂ ਥਾਂ ਵਾ, ਜਗ੍ਹਾ ਤਾਂ ਬਹੁਤ। ਹਾਂਜੀ, ਕਿਹੜੀ ਨਦੀ ਹੈ? ਗੋਦਾਵਰੀ ਨਦੀ। ਹਾਂ, ਥੱਲੇ ਦਰਸ਼ਨ ਹੋਣ ਡਏ ਆ ਥੱਲੇ। ਤੇ ਇੱਥੇ ਸਵੇਰੇ ਆਉਂਦੇ ਆ ਢਾਈ ਵਜੇ ਬਾਬਾ ਜੀ ਦੇ ਵਾਸਤੇ। ਇਹ ਲਾਗੋਂ ਦੀ ਰਾਵੀ ਨਦੀ ਜਿਹੜੀ ਚੱਲਦੀ ਪਈ ਆ। ਬੜੇ ਬਾਬਾ ਦੀ ਬੜੀ ਨੀਲਾ ਨਿਆਰੀ। ਹਾਂ ਵੇਖੋ, ਕਰੋ ਦਰਸ਼ਨ, ਹਾਂ ਕਰੋ ਦਰਸ਼ਨ। ਮੌਸਮ ਹੀ ਬਾਬੇ ਦੀ ਮਿਹਰ ਨਾਲ ਬਹੁਤ ਹੀ ਵਧੀਆ, ਇੰਨਾ ਕੁ ਵਧੀਆ ਨਾ, ਮੈਂ ਨਾ ਇਸੇ ਮੌਸਮ 'ਚ ਆਉਣਾ ਚਾਹੀਦਾ। ਬਾਕੀ ਤੁਹਾਨੂੰ ਵਿਊ ਵਿਖਾਉਣਾ ਉਹ ਕਿੰਨੀ ਜਗ੍ਹਾ ਮਤਲਬ ਥੱਲੇ ਆ, ਉਹ ਉੱਪਰ ਉੱਪਰ ਕਿੰਨੀ ਦੁਨੀਆ। ਤੇ ਪੌੜੀਆਂ ਕਾਫੀ ਉਤਰਨੀਆਂ ਪੈਂਦੀਆਂ, ਮੇਰੇ ਹਿਸਾਬ ਨਾਲ ਘੱਟੋ ਘੱਟ ਵੀ ਤੀਹ ਚਾਲੀ ਪੌੜੀਆਂ ਹੋਣੀਆਂ, ਦਾ ਵੱਧ ਹੀ ਹੋਣੀਆਂ। ਇੱਥੇ ਖੂਹ ਹੋਣਾ ਬਾਬਾ ਜੀ ਦਾ ਨਾ, ਉਹ ਗਲ ਜਲ ਲੈ ਕੇ ਜਾਂਦੇ ਸਵੇਰੇ ਫਿਰ ਇੱਥੋਂ। ਗੁਰਦੁਆਰਾ ਸਾਹਿਬ ਨਗੀਨਾ ਘਾਟ, ਇੱਥੋਂ ਬਾਬੇ ਦਾ ਜਲ ਪ੍ਰਵਾਹ ਉੱਥੇ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ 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 ਵਾਹ। ਅੱਜ ਦਾ ਸ਼ਲੋਕ। ਜਨਮ ਜਨਮ ਕੇ ਦੁਖ ਨਿਵਾਰੇ, ਸੁੱਕੇ ਮਨ ਸੁਧਾਰੇ। ਦਰਸ਼ਨ ਕਰੋ ਵਾਹਿਗੁਰੂ ਸੰਗਤੋ ਜੀ, ਕਰੋ ਦਰਸ਼ਨ। ਦਰਸ਼ਨ ਭੇਟ ਹੋਤ ਨਿਹਾਲ, ਹਰਿ ਕਾ ਨਾਮ ਵਿਚਾਰਾ। ਮੇਰੇ ਬੰਦੇ ਗੁਰੂ ਗੋਬਿੰਦ, ਹਰੀ ਹਰੀ ਨਾਮ ਭੁਖ ਪਾਵੇ, ਕਟ ਜਮਾ ਕੇ ਪਾਵੇ। ਵਾਹਿਗੁਰੂ ਕਰਨਾ ਪਾਇਆ ਬੋਲੋ ਵਾਹਿਗੁਰੂ। ਮਾਲਕ ਜੀ ਮਿਹਰ ਕਰੋ, ਕਰੋ ਦਰਸ਼ਨ ਸੰਗਤ। ਵਾਹਿਗੁਰੂ ਸੱਚਾ ਪਾਤਸ਼ਾਹ, ਕਰੋ ਕਿਰਪਾ ਵਾਹਿਗੁਰੂ, ਮਿਹਰ ਕਰੋ, ਕਰੋ ਮਿਹਰ ਵਾਹਿਗੁਰੂ ਵਾਹਿਗੁਰੂ। ਕਰੋ ਦਰਸ਼ਨ ਬਾਬੇ, ਤੁਹਾਨੂੰ ਸਾਰਿਆਂ ਨੂੰ ਦਰਸ਼ਨ ਬਾਬੇ ਦੇ ਕਰਾਵਾਂਗੇ। ਕਰੋ ਦਰਸ਼ਨ। ਵਾਹ ਵਾਹਿਗੁਰੂ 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 ਵਾਹਿਗੁਰੂ। ਰਾਮਦਾਸ ਦੇ ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਜੀ, ਧੰਨ ਗੁਰੂ ਗੋਬਿੰਦ ਜੀ। ਵਾਹ ਸੋ।
ਇਹ ਜੀ ਗੁਰਦੁਆਰਾ ਨਗੀਨਾ ਘਾਟ ਸਾਹਿਬ ਜਿਹਦਾ ਇਤਿਹਾਸ ਲਿਆ ਕੇ ਉੱਤੇ ਲਿਖਿਆ, ਵੇਖੋ ਜੀ, ਸਾਰਾ ਪੜ੍ਹ ਲਓ। ਇੱਕ ਵਣਜਾਰਾ ਸਿੱਖ ਸੀ ਜਿਸ ਦੀ ਅੰਤੀ ਸ਼ਰਤਾਂ ਸਾਰਾ ਵੀਰ ਜੀ ਪੜ੍ਹੋ, ਅਸੀਂ ਤਾਂ ਪੜ੍ਹ ਚੁੱਕੇ ਹਾਂ ਜੀ ਸਾਰਾ, ਤੁਹਾਨੂੰ ਕੱਲੀ ਕੱਲੀ ਦਰਸ਼ਨ ਕਰਾਵਾਂਗੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਕੀਤੀਆਂ ਹੋਈਆਂ। ਨਗੀਨਾ ਵਗਦੀ ਗੋਤਮ ਨਦੀ ਵਗਦੀ ਸੁੱਟ ਦਿੱਤਾ। ਤਾਂ ਉਸ ਸਮੇਂ ਸਿੱਖ ਨੇ ਹੈਰਾਨ ਹੋ ਗਿਆ ਕਿ ਨਾਰਾਜ਼ ਵੀ ਹੋ ਗਿਆ ਕਿ ਗੁਰੂ ਜੀ ਮੇਰੇ ਸਤਿਕਾਰ ਦੀ ਕਦਰ ਨਹੀਂ ਜਾਣੀ। ਅਣਮੁੱਲੇ ਨਗੀਨੇ ਨੂੰ ਕਦੀ ਨਹੀਂ ਭੇਟ ਕਰ ਦਿੱਤਾ। ਦਸ਼ਮੇਸ਼ ਪਿਤਾ ਜੀ ਨੇ ਉਸ
ਹਾਂ, ਇੱਕ ਤੇ ਖਿੱਚ ਲਾ ਤੇ ਫਿਰ ਮੁੜ ਕੇ ਦੇ ਦੇ।
ਉਸ ਦੇ ਮਨ ਵਿੱਚ ਸੋਚ ਜਾਣ ਲਈ। ਵਾਹਿਗੁਰੂ ਮਿਹਰ ਕਰੋ, ਬਾਬਾ ਜੀ ਕਿਰਪਾ ਕਰੇ। ਪੜ੍ਹ ਲਓ ਸੰਗਤਾਂ ਜੀ, ਤੁਹਾਨੂੰ ਪੂਰੇ ਦਰਸ਼ਨ ਕਰਾਂਗੇ, ਭਾਵੇਂ ਸਾਡਾ ਇੱਕ ਦੋ ਮਿੰਟ ਦੋ ਮਿੰਟ ਵੱਧ ਲੱਗ ਜੇ। ਪੂਰੀ ਤਰ੍ਹਾਂ ਸੰਗਤ ਜਿਹੜੀਆਂ ਇੱਦਾਂ ਲਾਈਵ ਪੜ੍ਹਨਾ ਜੀ। ਵਾਹਿਗੁਰੂ ਵਾਹਿਗੁਰੂ। ਇੱਥੋਂ ਬਾਬਾ ਜੀ ਨੇ ਤੀਰ ਮਾਰਿਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਿਹੜਾ ਤੁਹਾਡਾ ਤੀਰ ਮਾਰਿਆ, ਤੀਰ ਚਲਾ ਕੇ ਆਪਣਾ ਸਤਜੰਗੀ ਤਪ ਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪ੍ਰਗਟ ਕੀਤਾ। ਵਾਹਿਗੁਰੂ ਵਾਹਿਗੁਰੂ। ਮਾਲਕਾ ਬਈ ਬਈ ਬਾਬੇ ਜੀ ਦੇ ਦਰਸ਼ਨ ਕਰੋ ਤੁਸੀਂ।